ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਾਹਨੂੰਵਾਨ ਛੰਭ ਦੇ ਵਿੱਚ ਕੂੜਾ ਸੁੱਟਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਜਿੰਦਾਬਾਦ, ਜਿੰਦਾਬਾਦ। ਕਾਹਨੂੰਵਾਨ ਛੰਭ ਬਚਾਓ ਕਮੇਟੀ ਜਿੰਦਾਬਾਦ।
ਕਾਹਨੂੰਵਾਨ ਛੰਭ ਵਿੱਚ ਕੂੜਾ ਸੁੱਟਣ ਬੰਦ ਕਰਨ ਸੰਬੰਧੀ ਡੀਸੀ ਨੂੰ ਦਿੱਤਾ ਗਿਆ ਮੰਗ ਪੱਤਰ। ਘੱਲੂਘਾਰਾ ਕਾਹਨੂੰਵਾਨ ਛੰਭ ਵਿੱਚ ਨਗਰ ਕੌਂਸਲ GURDASPUR ਵੱਲੋਂ ਸੁੱਟੇ ਜਾ ਰਹੇ ਕੂੜੇ ਨੂੰ ਬੰਦ ਕਰਨ ਲਈ ਇਲਾਕੇ ਦੇ ਲੋਕਾਂ ਅਤੇ ਦੂਰ ਦੁਰਾਡੇ ਤੋਂ ਪਹੁੰਚੇ ਵਿਰਾਸਤ ਅਤੇ ਵਾਤਾਵਰਣ ਪ੍ਰੇਮੀਆਂ ਵੱਲੋਂ ਇਕੱਠੇ ਹੋ ਕੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਗੁਰਮਤਿ ਲੋਕਧਾਰਾ ਦੇ ਆਗੂ ਗੁਰਿੰਦਰਪਾਲ ਸਿੰਘ ਨੇ ਦੱਸਿਆ ਕਿ ਘੱਲੂਘਾਰਾ ਕਾਹਨੂੰਵਾਨ ਛੰਭ ਵਿੱਚ ਕੂੜਾ ਸੁੱਟੇ ਜਾਣ ਕਾਰਨ ਖਰਾਬ ਹੋ ਰਿਹਾ ਵਾਤਾਵਰਣ ਅਤੇ ਪਲੀਤ ਹੋ ਰਹੀ ਸ਼ਹੀਦਾਂ ਦੀ ਪਵਿੱਤਰ ਧਰਤੀ ਨੂੰ ਬਚਾਉਣ ਲਈ ਵੱਖ-ਵੱਖ ਜਥੇਬੰਦੀਆਂ ਘੱਲੂਘਾਰਾ ਕਾਹਨੂੰਵਾਨ ਛੰਭ ਬਚਾਓ ਮੰਚ ਦੇ ਬੈਨਰ ਹੇਠ ਇਕਜੁੱਟ ਹੋਈਆਂ ਹਨ। ਇਸ ਮੁੱਦੇ ਨੂੰ ਲੈ ਕੇ ਇਲਾਕੇ ਭਰ ਦੇ ਲੋਕ ਅਤੇ ਦੂਰ ਦੁਰਾਡੇ ਤੋਂ ਪਹੁੰਚੇ ਵਿਰਾਸਤ ਅਤੇ ਵਾਤਾਵਰਣ ਪ੍ਰੇਮੀਆਂ ਨੇ ਗੁਰੂ ਨਾਨਕ ਪਾਰਕ ਵਿੱਚ ਸੈਂਕੜਿਆਂ ਦੀ ਗਿਣਤੀ ਵਿੱਚ ਇਕੱਠੇ ਹੋਏ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਨਗਰ ਕੌਂਸਲ ਗੁਰਦਾਸ GURDASPUR ਵੱਲੋਂ ਸੁੱਟੇ ਜਾ ਰਹੇ ਕੂੜੇ ਕਾਰਨ ਫੈਲ ਰਹੀਆਂ ਭਿਆਨਕ ਬਿਮਾਰੀਆਂ ਅਤੇ ਵਾਤਾਵਰਣ ਦੀ ਖਰਾਬੀ ਸੰਬੰਧੀ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਐਲਾਨ ਕੀਤਾ ਕਿ ਇਸ ਗੈਰ ਕਾਨੂੰਨੀ ਅਤੇ ਗੈਰ ਇਖਲਾਕੀ ਵਰਤਾਰੇ ਨੂੰ ਬੰਦ ਕਰਵਾਉਣ ਲਈ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ ਜਾਏਗਾ। GURDASPUR ਤੋਂ GBC UPDATE ਦੇ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਡੀਸੀ ਦਫ਼ਤਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਸੀ ਦਫ਼ਤਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ। ਬੋਲੇ ਸੋਨਿਹਾ। ਸੁੱਟਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਾਹਨੂੰਵਾਨ ਛੰਭ ਦੀ ਪਵਿੱਤਰਤਾ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਕੂੜਾ ਸੁੱਟਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਮੈਂ ਬਲਬੀਰ ਸਿੰਘ ਰੰਧਾਵਾ, ਆਗੂ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ। ਜਿਹੜਾ ਘੱਲੂਘਾਰਾ ਕਾਹਨੂੰਵਾਨ ਛੰਭ ਬਚਾਓ ਮੰਚ ਬਣਿਆ, ਸਾਡੀ ਜਥੇਬੰਦੀ ਇਸ ਮੰਚ ਦੇ ਵਿੱਚ ਸ਼ਾਮਲ ਹੈ। ਔਰ ਅੱਜ ਇਸ ਮੰਚ ਵੱਲੋਂ ਜਿਹੜਾ ਫੈਸਲਾ ਕੀਤਾ ਗਿਆ ਸੀ ਕਿ ਜਿਹੜੀ ਕਾਹਨੂੰਵਾਨ ਛੰਭ ਦੇ ਵਿੱਚ ਨਗਰ ਪਾਲਿਕਾ GURDASPUR ਵੱਲੋਂ ਕੂੜਾ ਸੁੱਟ ਕੇ ਉਸ ਇਤਿਹਾਸਕ ਤੇ ਪਵਿੱਤਰ ਛੰਭ ਦੀ ਜਿਹੜੀ ਪਵਿੱਤਰਤਾ ਹੈ, ਉਹ ਜਿਹੜੀ ਆ ਉਹ ਖਰਾਬ ਕੀਤੀ ਜਾ ਰਹੀ ਆ, ਉਹਦੇ ਖਿਲਾਫ ਉੱਥੇ ਜਿਹੜਾ ਕੂੜਾ ਸੁੱਟਣਾ ਬੰਦ ਕਰੋ, ਇਸ ਮੰਗ ਨੂੰ ਲੈ ਕੇ ਜਿਹੜਾ ਡੀਸੀ GURDASPUR ਨੂੰ ਜਿਹੜਾ ਉਹ ਮੰਗ ਪੱਤਰ ਦੇਣ ਦਾ ਫੈਸਲਾ ਕੀਤਾ ਗਿਆ ਸੀ। ਸੋ ਮਿੱਥੇ ਹੋਏ ਮੀਟਿੰਗ ਵੱਲੋਂ ਜੋ ਫੈਸਲਾ ਕੀਤਾ ਗਿਆ ਸੀ, ਉਹਦੇ ਅਨੁਸਾਰ ਅੱਜ ਅਸੀਂ ਅਹ, ਜਿਹੜਾ ਕਾਹਨੂੰਵਾਨ ਬੇਟ ਦੇ ਵੱਖ-ਵੱਖ ਪਿੰਡ ਨੇ, ਪਿੰਡ ਚੋਪੜਾ, ਕੋਟਲੀ ਛਾਣੀਆਂ ਤੇ ਜਿਹੜਾ ਮਾਨ ਪਿੰਡ ਹੈ, ਇਸ ਪਿੰਡ ਦੇ ਇਲਾਵਾ ਹੋਰ ਇਲਾਕੇ ਦੀਆਂ ਸੰਗਤਾਂ ਨੇ ਜਿਹੜੀਆਂ ਇੱਥੇ ਪਹੁੰਚੀਆਂ ਨੇ। ਅਸੀਂ ਜਿਹੜਾ ਏਡੀਸੀ ਸਾਹਿਬ ਨੇ ਸਾਡੇ ਕੋਲੋਂ ਆ ਕੇ ਜਿਹੜਾ ਮੰਗ ਪੱਤਰ ਲਿਆ ਵਾ, ਜਿਹਦੇ ਵਿੱਚ ਅਸੀਂ ਇਹ ਮੰਗ ਕੀਤੀ ਆ ਕਿ ਤੁਰੰਤ ਜਿਹੜਾ ਉੱਥੇ ਕੂੜਾ ਸੁੱਟਣਾ ਜਿਹੜਾ ਬੰਦ ਕੀਤਾ ਜਾਵੇ ਔਰ ਨਾਲ ਦੀ ਨਾਲ ਜਿਹੜਾ ਉੱਥੇ ਕੂੜਾ ਸੁੱਟਿਆ ਗਿਆ ਉਹਨੂੰ ਤੁਰੰਤ ਜਿਹੜਾ ਸੋਧ ਕੇ ਉੱਥੋਂ ਦੀ ਪਵਿੱਤਰਤਾ, ਉੱਥੋਂ ਦਾ ਵਾਤਾਵਰਨ ਜਿਹੜਾ ਉਹਨੂੰ ਠੀਕ ਕੀਤਾ ਜਾਵੇ। ਸਾਡੀ ਅੱਜ ਨੈਤਿਕ ਜਿੱਤ ਇਹ ਹੋਈ ਆ ਕਿ ਏਡੀਸੀ ਸਾਹਿਬ ਨੇ ਸਾਨੂੰ ਇਹ ਕਿਹਾ ਕਿ ਜਿਹੜਾ ਮੁੱਦਾ ਤੁਸੀਂ ਵਾਤਾਵਰਨ ਦਾ ਲੈ ਕੇ ਆਏ ਹੋ, ਇਹ ਬਿਲਕੁਲ ਜਾਇਜ਼ ਹੈ, ਤੁਹਾਨੂੰ ਇਹ ਚੁੱਕਣਾ ਹੀ ਚਾਹੀਦਾ ਸੀ। ਇੱਕ ਤਰ੍ਹਾਂ ਨਾਲ ਉਹਨਾਂ ਨੇ ਬਿਨ ਬੋਲੇ ਇਹ ਗੱਲ ਕਹਿ ਦਿੱਤੀ ਕਿ ਤੁਸੀਂ ਇਹ ਮਸਲਾ ਲੇਟ ਚੁੱਕਿਆ ਵਾ। ਸੋ ਉਹਨਾਂ ਨੇ ਸਾਡੀ ਮੁੱਦੇ ਦੇ ਨਾਲ ਸਹਿਮਤੀ ਪ੍ਰਗਟਾਈ ਹੈ।
ਅਸੀਂ ਇਕੱਠੇ ਹੋ ਕੇ ਘੱਲੂਘਾਰਾ ਕਾਹਨੂੰਵਾਨ ਛੰਭ ਬਚਾਓ ਕਮੇਟੀ ਦਾ ਗਠਨ ਕੀਤਾ, ਜਿਹਦੇ ਵਿੱਚ ਪਿੰਡ ਵਾਸੀਆਂ ਤੋਂ ਇਲਾਵਾ ਬਾਹਰ ਦੀਆਂ ਜਿਹੜੀਆਂ ਸੰਘਰਸ਼ ਕਮੇਟੀਆਂ, ਕਿਸਾਨ ਜਥੇਬੰਦੀਆਂ, ਉਹਨਾਂ ਨੇ ਇਕੱਠੇ ਹੋ ਕੇ ਇਹ ਮੰਚ ਜਿਹੜਾ ਉਹ ਸਥਾਪਿਤ ਕੀਤਾ ਸੀ। ਇਸ ਮੰਚ ਵੱਲੋਂ ਇਹ ਬ- ਅੱਜ ਅ, ਸੱਦਾ ਦਿੱਤਾ ਗਿਆ ਸੀ ਪਿੰਡ ਵਾਸੀਆਂ ਨੂੰ ਕਿ ਅਸੀਂ ਜਿਹੜਾ ਇੱਕ ਵਾਰ ਲਿਖਤੀ ਰੂਪ ਦੇ ਵਿੱਚ ਪ੍ਰਸ਼ਾਸਨ ਨੂੰ ਆਪਣਾ ਮੰਗ ਪੱਤਰ ਦੇਣਾ ਕਿ ਇਹ ਜਿਹੜੀ ਬੇਨਿਯਮੀ, ਇਹ ਜਿਹੜੀ ਗੈਰ ਕਾਨੂੰਨੀ ਜਿਹੜਾ ਵਾਤਾਵਰਨ ਨੂੰ ਜਿਹੜਾ ਖਰਾਬ ਕਰਨ ਦਾ ਇੱਕ ਸਿਲਸਿਲਾ ਇੰਨੀ ਦੇਰ ਤੋਂ ਚੱਲ ਰਿਹਾ, ਇਹਨੂੰ ਤੁਰੰਤ ਬੰਦ ਕੀਤਾ ਜਾਏ। ਜੇ ਤੱਕ ਤੁਸੀਂ ਨਹੀਂ ਬੰਦ ਕਰਦੇ ਤੇ ਅਸੀਂ ਇਹਨੂੰ ਖੁਦ ਜਿਹੜਾ ਉਹ ਅ, ਉੱਥੇ ਇੱਕ ਨਾਕਾ ਲਾ ਕੇ ਜਿਹੜਾ ਪੱਕੇ ਤੌਰ ਤੇ ਬੰਦ ਕਰ ਦਾਂਗੇ। ਅਸੀਂ ਪ੍ਰਸ਼ਾਸਨ ਨੂੰ ਜਦੋਂ ਇਹ ਮੰਗ ਪੱਤਰ ਅੱਜ ਦਿੱਤਾ ਤੇ ਪ੍ਰਸ਼ਾਸਨ ਦੇ ਨੁਮਾਇੰਦੇ ਦੇ ਤੌਰ ਤੇ ਇੱਥੇ ਏਡੀਸੀ ਸਾਹਿਬ ਜਦੋਂ ਪਹੁੰਚੇ ਤੇ ਉਹਨਾਂ ਨੇ ਸਾਡੀ ਗੱਲ ਨੂੰ ਕੱਟਣ ਦੀ ਬਜਾਏ ਜਾਂ ਕੁਝ ਕਰਨ ਦੀ ਬਜਾਏ ਆਪ ਸਭ ਕੁਝ ਮੰਨਿਆ ਕਿ ਇਹ ਸਭ ਕੁਝ ਗਲਤ ਹੋ ਰਿਹਾ ਤੇ ਇਹ ਗਲਤੀ ਨਹੀਂ ਹੋਣੀ ਚਾਹੀਦੀ, ਸਾਨੂੰ ਜਿਹੜੀ ਉਹ ਇੱਕ ਮਹੀਨੇ ਦਾ ਸਮਾਂ ਦਿੱਤਾ ਜਾਏ। ਅਸੀਂ ਫਿਰ ਵੀ ਉਹਨਾਂ ਨੂੰ ਇਹ ਕਿਹਾ ਕਿ ਠੀਕ ਹੈ, ਅਸੀਂ ਜਿਹੜਾ ਕੂੜਾ ਸੁੱਟਣ ਦਾ ਜਿਹੜਾ ਪ੍ਰਬੰਧ ਆ, ਇਹ ਤੁਹਾਡੇ ਸ਼ਹਿਰ ਦਾ ਕੂੜਾ, ਇਹਨੂੰ ਤੁਸੀਂ ਜਿੱਥੇ ਵੀ ਸੁੱਟਣਾ ਆਪਣੇ ਸ਼ਹਿਰ ਦੇ ਵਿੱਚ, ਜਿੱਥੇ ਵੀ ਜੋ ਵੀ ਤੁਸੀਂ ਕਰਨਾ ਇਹਦਾ ਤੁਸੀਂ ਕਰਨ ਲਈ ਹੱਕਦਾਰ ਹੋ, ਲੇਕਿਨ ਸਾਡੇ ਪਿੰਡਾਂ ਦੇ ਵਿੱਚ ਇਹ ਕੂੜਾ ਸੁੱਟਣਾ ਅੱਜ ਤੋਂ ਜਿਹੜਾ ਬਿਲਕੁਲ ਬੰਦ ਕੀਤਾ ਜਾਏ। ਤੇ ਜਿਹੜਾ ਉੱਥੇ ਕੂੜਾ ਸੁੱਟਿਆ ਹੋਇਆ ਉਹਨੂੰ ਤੁਹਾਨੂੰ ਬਰਸਾਤ ਦਾ ਮੌਸਮ ਹੋਣ ਕਰਕੇ ਥੋੜੀ ਦਿੱਕਤ ਆ ਸਕਦੀ ਆ, ਤੁਸੀਂ ਤੁਹਾਨੂੰ ਆ ਬਰਸਾਤ ਦੇ ਮਹੀ- ਇੱਕ ਮਹੀਨੇ ਵਾਸਤੇ ਛੁੱਟੀ ਦਿੰਦੇ ਆ ਤੇ ਉਸ ਤੋਂ ਬਾਅਦ ਵਿੱਚ ਜਿਹੜਾ ਸੁੱਟਿਆ ਹੋਇਆ ਕੂੜਾ ਪਿੱਛੇ ਇੰਨੇ ਸਮੇਂ ਤੋਂ ਉਹਨੂੰ ਪ੍ਰੋਸੈਸ ਕਰਕੇ ਤੇ ਉਹਦਾ ਉੱਥੋਂ ਗੰਦ ਜਿਹੜਾ ਮੁਕਾਇਆ ਜਾਏ। ਜਿਹੜੀ ਸਾਡੀ ਪਵਿੱਤਰ ਧਰਤੀ ਆ, ਗਿਆਰਾਂ ਹਜ਼ਾਰ ਸਿੰਘ ਜਿੱਥੇ ਸ਼ਹੀਦ ਹੋਏ ਆ ਤੇ ਜਿੱਥੇ ਉਹਨਾਂ ਦਾ ਲਹੂ ਡੁੱਲਿਆ, ਉਸ ਜਗ੍ਹਾ ਨੂੰ ਆਪਾਂ ਇਤਿਹਾਸਕ ਤੌਰ ਦੇ ਉੱਤੇ ਪਲੀਤ ਹੋਣ ਦਾ ਜਿਹੜਾ ਇਜਾਜ਼ਤ ਕਦੀ ਵੀ ਨਹੀਂ ਦੇ ਸਕਦੇ। ਉਹਨਾਂ ਨੇ ਸਾਡੀ ਜਿਹੜੀ ਗੱਲਬਾਤ ਉਹ ਮ- ਮੰਨ ਲਈ ਆ ਔਰ ਅੱਗੇ ਉਹ ਕੀ ਕਾਰਵਾਈ ਕਰਦੇ ਆ ਉਹ ਆਪਾਂ ਹੁਣ ਅਗਲੇ ਦੇਖਦੇ।
Welcome to D A V University Jalandhar, where knowledge meets innovation. Established with a vision to empower minds and transform futures. At D A V University, we believe in excellence through education where tradition meets modernity. Our state of the art campus and world class faculty ensure a nourishing environment for academic growth and personal development. Join us at D A V University Jalandhar and embark on a journey of discovery and success. Dare to dream, achieve greatness. D A V University Jalandhar. Discover your potential.